ਦੇਖੋ ਪਿਛਲੇ ਦਿਨੀ ਸੈਂਟਰ ਗਵਰਨਮੈਂਟ ਨੇ ਜਥੇ ਨੂੰ ਇਜਾਜ਼ਤ ਨਹੀਂ ਸੀ ਦਿੱਤੀ ਔਰ ਬੜਾ ਵੱਡਾ ਸੰਗਤ ਦੇ ਵਿੱਚ ਇਸ ਗੱਲ ਦਾ ਰੋਸ ਪਾਇਆ ਜਾ ਰਿਹਾ ਸੀ ਕਿ ਸੰਗਤ ਨੇ ਰੋਸ ਜਤਾਇਆ ਕਿ ਜੇਕਰ ਸਾਰੇ ਕੰਮ ਪਾਕਿਸਤਾਨ ਦੇ ਨਾਲ ਕੀਤੇ ਜਾ ਰਹੇ ਨੇ ਤੇ ਸਿੱਖ ਯਾਤਰੀ ਗੱਤھوں ਜਿਹੜੀ ਰੋਕ ਹੈ ਉਹ ਕਿਉਂ ਲਗਾਈ ਗਈ ਹੈ ਔਰ ਕੇਂਦਰ ਨੇ ਜਿਹੜੀ ਜਥਾ ਜਾਨ ਦੇ ਜਿਹੜੀ ਇਜਾਜ਼ਤ ਹੈ ਉਹ ਸਤਗੁਰਾਂ ਦੇ ਪ੍ਰਕਾਸ਼ਪੁਰਬ ਤੇ ਧਰਗੋ ਨਾਨਕ ਸਾਹਿਬ ਦੇ ਨਨਖਾਣਾ ਸਾਹਿਬ ਜਾਣ ਵਾਸਤੇ ਜਿਹੜੀ ਇਜਾਜ਼ਤ ਹੈ ਉਹ ਦੇ ਦਿੱਤੀ ਹੈ ਔਰ ਅਸੀਂ ਕੇਂਦਰ ਸਰਕਾਰ ਦਾ ਇਸ ਗੱਲ ਤੋਂ ਧੰਨਵਾਦ ਕਰਦੇ ਹਾਂ ਔਰ ਉਮੀਦ ਕਰਦੇ ਆ ਕਿ ਅਗੋਂ ਤੋਂ ਕੇਂਦਰ ਸਰਕਾਰ ਜਿਹੜੀ ਹੈ ਉਹ ਜਿੱਥੇ ਉੱਤੇ ਕਿਸੇ ਪ੍ਰਕਾਰ ਦੇ ਰੋਕ ਜਿਹੜੀ ਹੈ ਉਹ ਨਾ ਲਾਵੇ ਕਰਤਾਰਪੁਰ ਕੋਰੀਡੋਰ ਲੰਘਾ ਵੀ ਹੋਣਾ ਚਾਹੀਦਾ ਬਿਲਕੁਲ ਜੀ 2019 ਵਿੱਚ ਸਤਗੁਰਾਂ ਦੇ 550 ਸਾਲਾ ਪ੍ਰਕਾਸ਼ਪੁਰਪ ਤੇ ਜੋ ਗੁਰਦੁਆਰਾ ਸੀ ਦਰਬਾਰ ਸਾਹਿਬ ਡੇਰਾ ਸਾਹਿਬ ਕਰਤਾਰਪੁਰ ਜਿਹੜਾ ਪਾਕਿਸਤਾਨ ਦੇ ਵਿੱਚ ਸਥਿਤ ਹੈ ਦੋਨਾਂ ਸਰਕਾਰਾਂ ਨੇ ਆਪਸੀ ਤਾਲਮਿਲ ਕਰਕੇ ਤੇ ਬੜਾ ਵੱਡਾ ਇਹ ਕਾਰਜ ਕੀਤਾ ਸੀ ਜਿਸ ਦਾ ਸਮੁੱਚੀ ਸੰਗਤ ਨੇ ਬਹੁਤ ਵੱਡਾ ਲਾਹਾ ਵਿਖਟਿਆ ਹਜ਼ਾਰਾਂ ਦੀ ਗਿਣਤੀ ਉਹ ਸੰਗਤ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਵਾਸਤੇ ਪਹੁੰਚੀ ਪਰ ਪਿਛਲੇ ਜੱਗ ਦੇ ਸਮੇਂ ਤੋਂ ਲੈ ਕੇ ਜਿਹੜਾ ਕਾਰਿਡੋਰ ਹੈ ਉਹ ਬੰਦ ਕੀਤਾ ਹੋਇਆ ਹੈ ਕੇਂਦਰ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜਾ ਕਰਤਾਰਪੁਰ ਸਾਹਿਬ ਦਾ ਮੰਗ ਹੈ ਉਹ ਸੰਗਤ ਦੇ ਦਰਸ਼ਨਾ ਵਾਸਤੇ ਜਿਹੜਾ ਉਹ ਤੁਰੰਤ ਖੋਲਿਆ ਜਾਏ ਤਾਂ ਕਿ ਦਰਸ਼ਨਾ ਤੋਂ ਵਾਂਝੀ ਸੰਗਤ ਸਤਿਗੁਰਾਂ ਦੇ ਪਾਵਨ ਸਥਾਨ ਤੇ ਜਾ ਕੇ ਵਰਤਨ ਜਿਦਾਰੇ ਕਰ ਸਕੇ